ਮੈਂ ਜੀ ਸਭ ਤੋਂ ਪਹਿਲਾਂ ਤੇ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਇਹੋ ਜਿਹੇ ਜਿਹੜੇ ਪ੍ਰੋਗਰਾਮ, ਜਿੱਦਾਂ ਸੋਨੂ ਦਿਓਲ ਤੇ ਇਹਨਾਂ ਦੇ ਸਾਥੀਆਂ ਨੇ ਆ ਪਿੱਛੇ ਹੁਣੇ ਹੀ ਜਿਹੜੀ ਬੜੀ ਤਗੜੀ ਇੰਟਰਨੈਸ਼ਨਲ ਟ੍ਰੈਜਡੀ ਹੋ ਕੇ ਹਟੀ ਆ, ਜਿਹਦੇ ਵਿੱਚ ਇੱਕ ਸਾਡਾ ਏਅਰ ਇੰਡੀਆ ਦਾ ਜਹਾਜ਼ ਜਿਹੜਾ ਉਹ ਕ੍ਰੈਸ਼ ਹੋ ਗਿਆ ਸੀ, ਜਿਹਦੇ ਵਿੱਚ ਲਗਭਗ 250 ਤੋਂ ਉੱਪਰ ਪਲੱਸ ਲੋਕ ਜਿਹੜੇ ਸੀਗੇ, ਸਾਡੇ ਵੀ ਔਰ ਇੰਗਲੈਂਡ ਦੇ ਤੇ ਹੋਰ ਇੱਕ ਦੋ ਮੁਲਕਾਂ ਦੇ ਲੋਕ ਜਿਹੜੇ ਸੀ ਉਹਦੇ ਵਿੱਚ, ਜਿਹੜੇ ਉਹ ਮੈਂ ਸਮਝਦਾ ਕਿ ਇਸ ਦੁਨੀਆ ਤੋਂ ਪਿਆਰੇ ਹੋ ਗਏ। ਉਹਦੇ ਵਿੱਚ ਇੱਕ ਫੈਮਿਲੀ ਤੇ ਬੜੀ ਦੁਖਦਾਇਕ ਸੀਗੀ ਕਿ ਇੱਕ ਪੂਰੀ ਦੀ ਪੂਰੀ ਫੈਮਿਲੀ ਦੇ ਜਿਹੜੇ ਪੰਜ ਜੀਅ ਸੀਗੇ, ਉਹ ਸਾਰੇ ਹੀ ਆਪਣਾ ਇੱਥੋਂ ਇੰਡੀਆ ਤੋਂ ਇੰਗਲੈਂਡ ਵਾਸਤੇ ਜਾ ਰਹੇ ਸੀਗੇ ਆਪਣੀ ਰੋਟੀ ਰੋਜੀ ਵਾਸਤੇ, ਡਾਕਟਰ ਸੀ ਸ਼ਾਇਦ, ਤੇ ਉਹ ਪੂਰੀ ਦੀ ਪੂਰੀ ਫੈਮਿਲੀ ਜਿਹੜੀ ਉਹ ਬਰਬਾਦ ਹੋ ਗਈ ਇਸ ਕ੍ਰੈਸ਼ ਦੇ ਵਿੱਚ। ਤੇ ਉਹ ਸਦਾ ਵਾਸਤੇ ਹੀ ਇਹ ਮੈਂ ਸਮਝਣਾ ਕਿ ਇਹ ਬੜਾ ਵਧੀਆ ਇਹਨਾਂ ਦਾ ਉਪਰਾਲਾ ਕਿ ਜਿਹੜਾ ਇਹਨਾਂ ਨੇ ਉਹਨਾਂ ਦੀ ਯਾਦ ਵਿੱਚ ਅੱਜ ਜਿਹੜੀ ਛਬੀਲ ਲਾਈ ਆ, ਤਾਂ ਕਿ ਆਉਣ ਜਾਣ ਵਾਲੇ ਲੋਕ ਉਹਨਾਂ ਨੂੰ ਇਹ ਯਾਦ ਕਰਨ ਕਿ ਉਹ ਇੱਥੋਂ ਸਾਡੇ ਤੋਂ ਜਿਹੜੀਆਂ ਵਿਛੜੀਆਂ ਰੂਹਾਂ ਨੇ, ਪਰਮਾਤਮਾ ਉਹਨਾਂ ਨੂੰ ਜਿਹੜਾ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਤੇ ਇਹ ਲੋਕਾਂ ਦੇ ਵਿੱਚ ਵੀ ਇੱਕ ਬੜਾ ਵਧੀਆ ਮੈਸੇਜ ਮੈਂ ਸਮਝਣਾ ਇਹਦੇ ਨਾਲ ਜਾਊਗਾ ਕਿ ਮਾਨਵਤਾ ਨੂੰ ਪਿਆਰ ਕਰਨ ਵਾਲੇ ਲੋਕ ਵੀ ਇੱਥੇ ਹੈਗੇ ਨੇ, ਜਿਹੜੇ ਆਪਣੇ ਤੋਂ ਉੱਪਰ ਉੱਠ ਕੇ ਜਿਹੜੇ ਸਮਾਜ ਵਿੱਚ ਇਹੋ ਜਿਹੇ ਕੰਮ ਜਿਹੜੇ ਕਰਦੇ ਨੇ, ਜਿਹੜੀਆਂ ਵਿਛੜੀਆਂ ਰੂਹਾਂ ਨੂੰ, ਭਾਵੇਂ ਉਹ ਕਿਤੋਂ ਦੀਆਂ ਵੀ ਹੋਣ, ਉਹ ਯਾਦ ਕਰਦੇ ਆ। ਇਸ ਕਰਕੇ ਮੈਂ ਇਹਨਾਂ ਦੀ ਸਰਾਹਨਾ ਕਰਦਾ ਸੋਨੂ ਦਿਓਲ ਦੀ, ਇਹਨਾਂ ਦੇ ਸਾਥੀਆਂ ਦੀ, ਕਿ ਇਹਨਾਂ ਬਹੁਤ ਵਧੀਆ ਉਪਰਾਲਾ ਜਿਹੜਾ ਉਹ ਕੀਤਾ।
ਸਤਿ ਸ਼੍ਰੀ ਅਕਾਲ ਜੀ। ਇਹ ਜੀ ਛਬੀਲ ਜੀ ਸੋਨੂ ਦਿਓਲ ਜਿਹੜੇ ਉਹਦੇ ਸਾਥੀਆਂ ਨੇ, ਜਿਹੜਾ ਅਹਿਮਦਾਬਾਦ ਪਲੇਨ ਕ੍ਰੈਸ਼ ਹਾਦਸਾ ਹੋਇਆ ਵਾ, ਉਹਨਾਂ 'ਚ ਜਿਹੜੀਆਂ ਵਿਛੜੀਆਂ ਰੂਹਾਂ ਨੂੰ ਯਾਦ ਕਰਨ ਵਾਸਤੇ, ਉਹਨਾਂ ਦੀ ਸ਼ਾਂਤੀ ਵਾਸਤੇ ਜਿਹੜੀ ਹੈ ਸੋਨੂ ਦਿਓਲ ਔਰ ਉਹਦੇ ਸਾਥੀਆਂ ਨੇ ਪਿੰਡ ਆਲੇਚੱਕ ਵਿਖੇ ਛਬੀਲ ਲਾਈ ਆ ਔਰ ਸੰਗਤ ਜਿਹੜੀ ਆ ਬੜਾ ਸੋਹਣਾ ਠੰਡਾ ਜਲ ਨਿਰਵਾਹ ਕਰ ਰਹੀ ਹੈ, ਛਕ ਰਹੀ ਹੈ, ਜਲ ਸੇਵਾ ਛਕ ਰਹੀ ਹੈ। ਔਰ ਇੱਥੇ ਵਾਹਲਾ ਸਾਹਿਬ ਆਏ ਨੇ, ਅਸੀਂ ਸੋਨੂ ਦਿਓਲ ਵੱਲੋਂ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜੀ, ਇਹ ਸਾਡੇ ਇਸ ਸ਼ਹਿਰ ਦੇ ਲੀਡਰ ਨੇ ਵੱਡੇ, ਇੱਥੇ ਪਹੁੰਚੇ ਨੇ। ਤੇ ਬਾਕੀ ਸੋਨੂ ਦਿਓਲ ਹੋਣਾਂ ਨੇ ਬਹੁਤ ਵਧੀਆ ਮਾਨਵਤਾ ਦਾ ਸੇਵਾ ਵਾਸਤੇ ਜਿਹੜਾ ਉਪਰਾਲਾ ਕੀਤਾ ਹੈ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਸਾਨੂੰ ਵੀ ਠੰਡਾ ਜਲ ਛਕਾਇਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।